ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇੱਕ ਬਹੁਤ ਹੀ ਵੱਡੀ ਨਵੀਂ ਅਪਡੇਟ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਜਿਹੜੇ ਪੰਜਾਬ ਦੇ ਵਿੱਚ CBI ਦੇ ਵੱਲੋਂ DIG Harcharan Singh Bhullar ਫੜੇ ਗਏ ਹਨ, ਉਹਨਾਂ ਤੇ ਹੁਣ ਵੱਡੀ ਕਾਰਵਾਈ ਹੋਣ ਜਾ ਰਹੀ ਹੈ, ਕਿਉਂਕਿ ਦੋਸਤੋ CBI ਦੇ ਵੱਲੋਂ ਇੱਕ ਵਾਰ ਫਿਰ ਤੋਂ DIG Harcharan Singh Bhullar ਦੇ ਘਰ ਦੇ ਉੱਤੇ ਦੁਬਾਰੇ ਰੇਡ ਮਾਰੀ ਗਈ ਹੈ, ਜਿਸ ਦੇ ਵਿੱਚ 12 ਸਰਬ ਉੱਚ ਅਧਿਕਾਰੀਆਂ ਨੇ ਉਹ ਰੇਡ ਕੀਤੀ ਹੈ। ਘਰ ਦਾ ਕੋਨਾ-ਕੋਨਾ, ਚੱਪਾ-ਚੱਪਾ ਛਾਣ ਕੇ ਰੱਖ ਦਿੱਤਾ। ਘਰ ਦੇ ਵਿੱਚ ਪਏ ਹੋਏ ਗਮਲੇ, ਘਰ ਦੇ ਵਿੱਚ DIG ਭੁੱਲਰ ਦੀਆਂ ਪਈਆਂ ਪੱਗਾਂ ਤੱਕ ਛਾਣ ਕੇ ਰੱਖ ਦਿੱਤੀਆਂ। ਇੰਨੀ ਜ਼ਿਆਦਾ ਵੱਡੀ ਰੇਡ CBI ਦੇ ਵੱਲੋਂ ਇੱਕ ਵਾਰ ਫਿਰ ਤੋਂ DIG ਭੁੱਲਰ ਦੇ ਘਰ ਦੇ ਉੱਤੇ ਕੀਤੀ ਗਈ ਹੈ ਤੇ ਹੋਰ ਵੱਡੇ ਖੁਲਾਸੇ ਸਾਹਮਣੇ ਆ ਰਹੇ ਹਨ, ਕਿਉਂਕਿ CBI ਦੇ ਹੱਥ ਹੁਣ ਬਹੁਤ ਹੀ ਵੱਡੇ ਵੱਡੇ ਮੰਤਰੀਆਂ ਦੇ ਨਾਲ ਜਿਹੜੀ ਹਰ ਰੋਜ਼ DIG ਭੁੱਲਰ ਦੀ ਚੈਟ ਹੁੰਦੀ ਸੀ, ਜਿਹੜੀ ਜਾਇਦਾਦ ਨੂੰ ਲੈ ਕੇ, ਨਗਦ ਪੈਸਿਆਂ ਨੂੰ ਲੈ ਕੇ, ਸ਼ਰਾਬ ਨੂੰ ਲੈ ਕੇ ਤੇ ਸੋਨੇ ਚਾਂਦੀ ਨੂੰ ਲੈ ਕੇ ਜਿਹੜੀ ਹਰ ਰੋਜ਼ ਚੈਟ ਹੁੰਦੀ ਸੀ, ਉਹ ਜਿਹੜਾ ਆਪਣਾ ਪੈਸਾ ਕਦੇ ਵਿਦੇਸ਼ਾਂ ਵਿੱਚ ਇਨਵੈਸਟ ਕਰਦੇ ਸੀ, ਕਦੇ ਕਿਸੇ ਮੰਤਰੀ ਦੇ ਘਰ ਵਿੱਚ ਇਨਵੈਸਟ ਕਰਦੇ ਸੀ। ਤੇ ਦੋਸਤੋ, ਹੁਣ ਵੱਡੇ ਖੁਲਾਸੇ ਇਹ ਹੋ ਰਹੇ ਹਨ ਕਿ ਇਸ ਦੇ ਵਿੱਚ ਸੁਖਬੀਰ ਬਾਦਲ ਦਾ ਤੇ ਬਿਕਰਮ ਸਿੰਘ ਮਜੀਠੀਆ ਦਾ ਵੀ ਵੱਡਾ ਨਾਮ ਆ ਰਿਹਾ ਹੈ, ਜਿਸ ਕਰਕੇ ਹੁਣ ਪੰਜਾਬ ਦੇ ਕਈ 10 ਤੋਂ 12 ਮੰਤਰੀ ਫਸਦੇ ਹੋਏ ਨਜ਼ਰ ਆ ਰਹੇ ਹਨ। ਕਿਉਂਕਿ ਦੋਸਤੋ, ਜਦੋਂ ਉਸਦੇ ਘਰ ਦੇ ਉੱਤੇ ਦੁਬਾਰੇ ਰੇਡ ਕੀਤੀ ਗਈ ਤਾਂ ਉਸਦੇ ਘਰ ਦੇ ਵਿੱਚ ਫਿਰ ਤੋਂ 7.5 ਕਰੋੜ ਨਗਦੀ ਮਿਲੀ ਹੈ ਤੇ ਫਿਰ ਤੋਂ 2 ਤੋਂ 2.5 ਕਿਲੋ ਸੋਨਾ ਬਰਾਮਦ ਹੋ ਚੁੱਕਿਆ ਹੈ। ਹੁਣ ਵੱਡੇ ਸਵਾਲ ਇਹ ਹਨ ਕਿ ਆਖਿਰ ਫਿਰ ਤੋਂ ਦੁਬਾਰਾ ਉਸਦੇ ਘਰ ਦੇ ਵਿੱਚ ਨਗਦੀ, ਉਸਦੇ ਘਰ ਦੇ ਵਿੱਚ ਸੋਨਾ ਚਾਂਦੀ ਕਿੱਥੋਂ ਆ ਗਿਆ? ਇਹ ਇੱਕ ਵੱਡੇ ਸਵਾਲ ਸਭ ਦੇ ਸਾਹਮਣੇ ਖੜੇ ਹੁੰਦੇ ਹਨ, ਜਿਸ ਨੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਤੇ ਪੰਜਾਬ ਦੇ ਜਿਹੜੇ ਇਹ DIG ਹਨ, ਬਹੁਤ ਹੀ ਜ਼ਿਆਦਾ ਕਸੂਤੇ ਫਸ ਚੁੱਕੇ ਹਨ ਤੇ ਹੋਰ ਮੰਤਰੀਆਂ ਨੂੰ ਫਸਾ ਵੀ ਚੁੱਕੇ ਹਨ। ਤੇ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਵੇਗਾ ਤੇ ਉਸ ਤੋਂ ਬਾਅਦ DIG ਭੁੱਲਰ ਨੂੰ ਉਮਰ ਕੈਦ ਹੋ ਸਕਦੀ ਹੈ ਜਾਂ ਫਿਰ ਇਹਨਾਂ ਨੂੰ 20 ਸਾਲੀ ਹੋ ਸਕਦੀ ਹੈ। ਇਹ ਹੁਣ ਵੱਡੇ ਖੁਲਾਸੇ ਜਲਦੀ ਹੀ ਹੋਣ ਵਾਲੇ ਹਨ। ਤੇ ਦੋਸਤੋ, ਹੋਰ ਮੰਤਰੀਆਂ ਦੇ ਉੱਤੇ ਵੀ CBI ਦੀ ਰੇਡ ਬਹੁਤ ਹੀ ਜਲਦੀ ਪੈਣ ਵਾਲੀ ਹੈ, ਜਿਸ ਵੱਡੇ ਵੱਡੇ ਮਗਰਮੱਛ ਫੜੇ ਜਾਣ ਵਾਲੇ ਹਨ। ਜਿਵੇਂ ਭਗਵੰਤ ਮਾਨ ਨੇ ਪੱਕੇ ਤੌਰ ਤੇ ਮਜੀਠੀਆ ਨੂੰ ਹੱਥ ਪਾਏ ਹਨ, ਇਸੇ ਤਰ੍ਹਾਂ ਹੁਣ ਭਗਵੰਤ ਮਾਨ ਦਾ ਬਿਆਨ ਆਇਆ ਹੈ ਕਿ ਜਿਹੜੇ ਇਹ CBI ਦੇ ਵੱਲੋਂ ਸਿਕੰਜੇ ਦੇ ਵਿੱਚ ਫਸੇ ਹਨ, ਮੈਂ ਇਹਨਾਂ ਨੂੰ ਹਮੇਸ਼ਾ ਦੇ ਲਈ ਜੇਲ੍ਹ ਦੇ ਵਿੱਚ ਰੱਖਾਂਗਾ। ਜਿੰਨੀਆਂ ਵੀ ਦੀਵਾਲੀਆਂ ਆਣਗੀਆਂ, ਇਹ ਸਾਰੀਆਂ ਦੀਵਾਲੀਆਂ ਹੁਣ ਆਪਣੀਆਂ ਜੇਲ੍ਹ ਦੇ ਵਿੱਚ ਮਨਾਉਣਗੇ। ਕਿਸੇ ਨੂੰ ਉਮਰ ਕੈਦ ਹੋਵੇਗੀ, ਕਿਸੇ ਨੂੰ 15 ਸਾਲੀ ਤੇ ਕਿਸੇ ਨੂੰ 20 ਸਾਲੀ। ਇਹ ਬਿਆਨ ਭਗਵੰਤ ਮਾਨ ਦੇ ਵੱਲੋਂ ਦਿੱਤਾ ਜਾ ਚੁੱਕਿਆ ਹੈ, ਜਿਸ ਕਰਕੇ ਹੁਣ ਪੰਜਾਬ ਦੇ ਵੱਡੇ ਵੱਡੇ ਮੰਤਰੀ DIG Harcharan Singh Bhullar ਦੇ ਕਾਰਨ ਫਸਣ ਵਾਲੇ ਹਨ। ਜਿਵੇਂ ਕੋਈ ਨਵੀਂ ਅਪਡੇਟ ਸਾਹਮਣੇ ਆਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਜੀ। ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।